ਮਾਂ ਗੁਜਰੀ ਕਰਮਾਂ ਵਾਲੀ ਐ, ਜਿਸ ਮਰਦ ਸੂਰਮਾ ਜਣਿਆ ਏ, ਨੇਕੀ ਦੀ ਖਾਤਰ ਰਲਦਾ ਰਿਹਾ, ਮਾੜੇ ਦਾ ਹਾਮੀ ਬਣਿਆ ਏ। ਗੁਰੂ ਨਾਨਕ ਦੇਵ ਜੀ ਦੇ ਦੋ ਪੁੱਤਰ ਹੋਏ ਸਨ, ਸ਼੍ਰੀ ਚੰਦ ਅਤੇ ਲਖਮੀ ਚੰਦ। ਉਹਨਾਂ ਦਾ ਜਨਮ 1469 ਚ ਰਾਏ ਭੋਏ ਦੀ ਤਲਵੰਡੀ, ਜਿਹਨੂੰ ਅੱਜ ਕੱਲ੍ਹ ਨਨਕਾਣਾ ਸਾਹਿਬ ਪਾਕਿਸਤਾਨ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਵਾਟਾਂ ਲੰਬੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ।
ਕੈਂਚੀ ਨਹੀਂ ਲਗਵਾਉਣ ਦਿੰਦਾ ਵਾਲਾਂ ਨੂੰ। ਕਹਿ ਰਿਹਾ ਕਿ ਮੰਮਾ ਨਹੀਂ, ਮੈਂ ਔਰ ਤੁਸੀਂ ਆਪਾਂ ਦੋਨੋਂ ਅਲੱਗ-ਅਲੱਗ ਰਹਾਂਗੇ, ਅਗਰ ਤੁਸੀਂ ਕੇਸਾਂ ਦੀ ਗੱਲ ਕਰੀ ਕਟਵਾਉਣ। ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਕਿ ਇਹ ਪਰਮਾਤਮਾ ਨਾਲ ਜੁੜਿਆ ਰਹੇ। ਸਾਡੇ ਤੋਂ ਸਭ ਤੋਂ ਵੱਡਾ ਇਹੀ ਰੁਝਾਨ ਹੈ, ਕਿਉਂਕਿ ਜਿਹੜਾ ਇਹਦਾ ਸੁਪਨਾ ਹੈ ਉਹ ਡਾਕਟਰ ਬਣਨ ਦਾ ਹੈਗਾ। ਇਹ ਕਹਿੰਦਾ, ਮੰਮਾ ਦਸੇ ਗੁਰੂਆਂ ਦੀ ਮੈਨੂੰ ਫੋਟੋ ਚਾਹੀਦੀ ਆ, ਕਿ ਕੇਕ ਤੱਕ ਵੀ ਜਾਂ ਕੁਝ ਵੀ ਗਿਫਟ, ਕੋਈ ਟੁਆਇਜ਼ ਵੀ ਨਹੀਂ ਚਾਹੀਦਾ ਹੈਗਾ। ਉਹ ਤੋਂ ਬਾਅਦ ਹੁਣ ਇਹਨੇ ਕਿਹਾ ਸੀਗਾ ਆਪਣੀ ਨਾਨੀ ਨੂੰ ਕਿ ਮੈਨੂੰ ਬਾਣਾ ਚਾਹੀਦਾ ਹੈ।
The unmute ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਵਿਖੇ ਇੱਕ 6 ਸਾਲ ਦਾ ਬੱਚਾ, ਜਿਸ ਨੂੰ ਕਿ ਗੁਰੂ ਇਤਿਹਾਸ ਬਾਰੇ ਅਤੇ ਕਵਿਸ਼ਰੀਆਂ ਵੀ ਉਹ ਗਾ ਲੈਂਦਾ ਹੈ। ਗੱਲਬਾਤ ਕਰਦੇ ਹਾਂ ਫਤਿਹ ਸਿੰਘ ਨਾਲ, ਜੋ ਕਿ ਬੇਹੱਦ 6 ਸਾਲ ਦਾ ਹੈ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕੁਛ ਆਂਦਾ ਬੇਟਾ ਤੁਹਾਨੂੰ?
ਮੈਨੂੰ ਦਸੇ ਗੁਰੂਆਂ ਦੇ ਨਾਮ ਆਉਂਦੇ ਆ, ਔਖੀ ਘੜੀ ਆਉਂਦੀ ਆ, ਜਪਜੀ ਸਾਹਿਬ ਦੀਆਂ ਤਿੰਨ ਪੌੜੀਆਂ ਆਉਂਦੀ ਆ, ਇੱਕ ਓੰਕਾਰ ਆਉਂਦਾ ਹੈ, ਚਾਰੇ ਸਾਹਿਬਜ਼ਾਦਿਆਂ ਦੇ ਨਾਮ ਆਉਂਦੇ ਆ, ਪੰਜ ਕਕਾਰ ਆਉਂਦੇ ਆ ਔਰ ਪੰਜ ਤਖਤ ਆਉਂਦੇ ਆ, ਕਵੀਸ਼ਰੀ ਆਉਂਦੀ ਆ, ਸ਼ਹਿਨਸ਼ਾਹ ਆਉਂਦਾ ਹੈ, ਲਹੂ ਵਾਲਾ ਆਉਂਦਾ ਹੈ, ਕਲਗੀਆਂ ਵਾਲਾ ਆਉਂਦਾ ਹੈ ਔਰ ਪੰਜ ਪਿਆਰਿਆਂ ਦੇ ਨਾਮ ਆਉਂਦੇ ਆ।
ਪਹਿਲਾਂ ਤਾਂ ਪੰਜ ਪਿਆਰਿਆਂ ਦੇ ਨਾਮ ਦੱਸੋ।
ਦਇਆ ਸਿੰਘ, ਧਰਮ ਸਿੰਘ, ਮੋਹਕਮ ਸਿੰਘ, ਹਿੰਮਤ ਸਿੰਘ, ਸਾਹਿਬ ਸਿੰਘ।
ਜੀ, ਔਰ ਦੂਜੀ ਕਵਿਸ਼ਰੀ ਗਾ ਕੇ ਦੱਸੋ।
ਸਾਧ ਸੰਗਤ ਜੀ, ਧੰਨ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਦੀ ਜਿੰਨੀ ਵੀ ਹੋ ਸਕੇ ਉਨੀ ਘੱਟ ਹੈ। ਸਤਿਗੁਰੂ ਜੀ ਦੇ ਦੱਸੇ ਸਿਧਾਂਤਾਂ ਤੇ ਚੱਲਦੇ ਹਾਂ। ਗੁਰੂ ਸਾਹਿਬ ਜੀ ਨੇ ਆਪਣਾ ਪਰਿਵਾਰ, ਆਪਣਾ ਸਭ ਕੁਛ ਆਪਾ ਕੁਰਬਾਨ ਕਰ ਦਿੱਤਾ ਹੈ। ਬੋਲਿਆ ਨਾ ਮਾਰੋ ਲੋਕੋ, ਪਿਆਰੇ ਜੀ ਦਾ ਨਾਮ ਲੈ ਕੇ ਪਿਆਰੇ ਜਿਹਾ ਹੱਸੋ। ਔਰ ਕੌਣ ਹੈ ਆਨ ਵਿੱਚ, ਮਾਨ ਵਿੱਚ, ਸ਼ਾਨ ਵਿੱਚ, ਟੁਕੜੇ ਉਠਾਨ ਵਿੱਚ, ਬਛੜੇ ਮਹਾਨ ਵਿੱਚ? ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਕੋਈ ਸਾਨੀ ਨਹੀਂ। ਮਾਂ ਗੁਜਰੀ ਕਰਮਾਂ ਵਾਲੀ ਐ, ਜਿਸ ਮਰਦ ਸੂਰਮਾ ਜਣਿਆ ਏ, ਨੇਕੀ ਦੀ ਖਾਤਰ ਰਲਦਾ ਰਿਹਾ, ਮਾੜੇ ਦਾ ਹਾਮੀ ਬਣਿਆ ਏ। ਮਜ਼ਲੂਮਾਂ ਦੀ ਇੱਜ਼ਤ ਰਾਖੀ ਲਈ, ਲਾ ਸਾਰਾ ਹੀ ਪਰਿਵਾਰ ਗਿਆ, ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ।
ਗੁਰਦੁਆਰਾ ਫਤਿਹਗੜ੍ਹ ਸਾਹਿਬ ਦਾ ਇਤਿਹਾਸ ਪਤਾ ਤੁਹਾਨੂੰ? ਕੀ ਇਤਿਹਾਸ ਹੈ?
ਉਹਨਾਂ ਉੱਥੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ।
ਅੱਛਾ ਜੀ, ਕੀ ਕੀ ਨਾਮ ਸੀ ਉਹਨਾਂ ਦੇ?
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਔਰ ਦੋ ਸਾਹਿਬਜ਼ਾਦੇ ਕਿੱਥੇ ਸ਼ਹੀਦ ਕੀਤੇ ਗਏ ਸੀ?
ਦੋ ਚਮਕੌਰ ਸਾਹਿਬ 'ਚ।
ਕੀ ਕੀ ਨਾਮ ਸੀ ਚਮਕੌਰ ਸਾਹਿਬ ਜਿਹੜੇ ਹੋਏ ਸੀ?
ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ।
ਠੀਕ ਹੈ। ਤੇ ਬੇਟੇ, ਤੁਹਾਨੂੰ ਸਿਖਾਇਆ ਕੁਝ ਕਿਹਨੇ ਇਹ ਸਾਰਾ ਕੁਝ?
ਮੇਰੀ ਮੰਮਾ ਨੇ।
ਓਕੇ, ਤੇ ਕਿੰਨੇ ਕੁ ਸਾਲ ਤੋਂ ਤੁਸੀਂ ਸਾਰਾ ਕੁਝ ਇਹ ਸਿੱਖ ਗਏ ਸੀ?
1.5 ਕੁ ਸਾਲ ਤੋਂ ਮੰਮਾ ਮੈਨੂੰ ਇੱਕ ਓਂਕਾਰ ਸਿਖਾਉਂਦੇ।
ਹੋਰ ਕੀ ਕੁਝ ਆਉਂਦਾ ਤੁਹਾਨੂੰ ਇਸ ਤੋਂ ਇਲਾਵਾ?
ਉਹਨਾਂ ਦੇ ਪੂਰੇ ਇਤਿਹਾਸ ਬਾਰੇ ਪਤਾ ਹੈ।
ਕਿਹਨਾਂ ਦੇ?
ਦਸਵੇਂ ਪਾਤਸ਼ਾਹੀ ਜੀ।
ਦੱਸੋ, ਉਹਨਾਂ ਦਾ ਇਤਿਹਾਸ ਕੀ ਹੈਗਾ?
ਗੁਰੂ ਨਾਨਕ ਦੇਵ ਜੀ ਦੇ ਦੋ ਪੁੱਤਰ ਹੋਏ ਸਨ।
ਜੀ।
ਸ਼੍ਰੀ ਚੰਦ ਅਤੇ ਲਖਮੀ ਚੰਦ। ਉਹਨਾਂ ਦਾ ਜਨਮ 1469 ਚ ਰਾਏ ਭੋਏ ਦੀ ਤਲਵੰਡੀ, ਜਿਹਨੂੰ ਅੱਜ ਕੱਲ੍ਹ ਨਨਕਾਣਾ ਸਾਹਿਬ ਪਾਕਿਸਤਾਨ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਮਾਤਾ ਤ੍ਰਿਪਤਾ ਦੇਵੀ ਦੀ ਕੁੱਖੋਂ ਅਤੇ ਮਹਿਤਾ ਕਾਲੂ ਦੇ ਵਿਹੜੇ ਕੱਤਕ ਦੀ ਪੂਰਨਮਾਸ਼ੀ ਨੂੰ ਹੋਇਆ।
ਠੀਕ ਹੈ। ਬੇਟਾ, ਇਹ ਦੱਸੋ, ਤੁਹਾਨੂੰ ਹੋਰ ਕੀ ਕੁਝ ਆਉਂਦਾ ਇਸ ਤੋਂ ਇਲਾਵਾ?
ਸ਼ਬਦ।
ਸ਼ਬਦ ਫਿਰ ਦੱਸੋ ਗਾ ਕੇ।
ਵਾਟਾਂ ਲੰਬੀਆਂ ਵਾਲਾ ਕਰ।
ਵਾਟਾਂ ਲੰਬੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰੇਸ਼ਮ ਨਾਲੋਂ ਸ਼ੋਹਰ ਸਰੀਰ ਨੂੰ ਦੁੱਖੜੇ ਸਹਿਣੇ ਪੈ ਗਏ ਨੇ। ਛੋਟੀ ਉਮਰ ਤੇ ਦੋਨੋਂ ਬਾਲ ਜੀ, ਮਾਤਾ ਗੁਜਰੀ ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ।
ਗੱਲਬਾਤ ਕਰਦੇ ਹਾਂ ਫਤਿਹ ਸਿੰਘ ਦੀ ਮਾਤਾ ਨਾਲ ਵੀ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਮੈਨੂੰ ਮੈਮ ਇਹਦਾ ਰੂਟੀਨ ਦੱਸੋ, ਸਵੇਰੇ ਕਿੰਨੇ ਵਜੇ ਉੱਠਦਾ, ਕੀ ਕੁਝ ਕਰਦਾ ਸਵੇਰੇ?
ਸਵੇਰੇ ਇਹ ਮਤਲਬ 6:30 ਵਜੇ ਉੱਠਦਾ ਸੀ ਤੇ ਉਹ ਤੋਂ ਬਾਅਦ ਬਸ ਇਹਨੇ ਪਰਮਾਤਮਾ ਦਾ ਨਾਮ ਲੈਣਾ, ਤਾਂ ਇਹਨੇ ਦੁੱਧ ਪਾਣੀ ਨੂੰ ਮੂੰਹ ਲਾਉਣਾ ਹੈ। ਇਹ ਖੁਦ ਸਾਨੂੰ ਵੀ ਕਹਿੰਦਾ ਕਿ ਮੰਮਾ ਜਦੋਂ ਵੀ, ਹਾਂਜੀ, ਵੀ ਤੁਸੀਂ ਪਰਮਾਤਮਾ ਦਾ ਨਾਮ ਲੈ ਕੇ ਕੁਛ ਖਾਇਆ ਪੀਆ ਕਰੋ। ਇਹਨੇ ਕਦੇ ਮਿਸ ਨਹੀਂ ਕੀਤਾ ਹੈਗਾ। ਜਦੋਂ ਵੀ ਇਹਨੂੰ ਚਾਹ ਦਾ ਗਲਾਸ ਜਾਂ ਪਾਣੀ ਦਾ ਗਲਾਸ ਫੜਾਇਆ ਜਾਂਦਾ, ਉਸ ਧੰਨ ਕਲਗੀ ਪਾਤਸ਼ਾਹ ਨੂੰ ਯਾਦ ਕਰਦਾ ਹੈ। ਕਹਿ ਰਿਹਾ ਕਿ ਵਾਹਿਗੁਰੂ ਜੀ ਮਤਲਬ ਹਮੇਸ਼ਾ ਇਸ ਘਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਓ। ਉਸ ਕਲਗੀਧਰ ਪਾਤਸ਼ਾਹ ਨੂੰ ਬਹੁਤ ਜ਼ਿਆਦਾ ਯਾਦ ਕਰਦਾ ਹੈ। ਚਾਹੇ ਕੋਈ ਖਾਣ ਵਾਲੀ ਚੀਜ਼ ਹੋਵੇ, ਚਾਹੇ ਮਤਲਬ ਖਾਣਾ ਹੋਵੇ, ਕੁਛ ਵੀ ਹੋਵੇ, ਸਾਨੂੰ ਵੀ ਕਹਿੰਦਾ ਹੈ ਕਿ ਮੰਮਾ, ਉਹਨਾਂ ਦਾ ਨਾਮ ਲਏ ਬਿਨਾਂ ਤੁਸੀਂ ਕੁਛ ਖਾਣਾ ਪੀਣਾ ਨਹੀਂ ਹੈਗਾ।
ਪਤਾ ਲੱਗਿਆ ਕੇਸ ਵੀ ਨਹੀਂ ਕਟਵਾਉਂਦਾ, ਨਾ ਹੀ ਤੁਹਾਨੂੰ ਕਟਵਾਉਣ ਦਿੰਦਾ ਕੁਛ।
ਹਾਂਜੀ, ਮੈਨੂੰ ਵੀ ਉਹ ਮਤਲਬ ਕੈਂਚੀ ਨਹੀਂ ਲਗਵਾਉਣ ਦਿੰਦਾ ਵਾਲਾਂ ਨੂੰ। ਕਹਿ ਰਿਹਾ ਕਿ ਮੰਮਾ ਨਹੀਂ, ਮੈਂ ਔਰ ਤੁਸੀਂ ਆਪਾਂ ਦੋਨੋਂ ਅਲੱਗ-ਅਲੱਗ ਰਹਾਂਗੇ ਅਗਰ ਤੁਸੀਂ ਕੇਸਾਂ ਦੀ ਗੱਲ ਕਰੀ ਕਟਵਾਉਣ ਦੀ। ਇੰਨਾ ਮਤਲਬ ਹੁਣੇ ਤੋਂ ਮੈਨੂੰ ਉਹ ਦੱਸ ਰਿਹਾ ਇਹ ਗੱਲਾਂ ਕਿ ਕਦੇ ਵੀ ਮਤਲਬ ਜ਼ਿੰਦਗੀ ਦੇ ਵਿੱਚ ਕੇਸ ਕਟਵਾਉਣ ਦੀ ਨਹੀਂ ਗੱਲ ਕਰਨੀ ਤੁਸੀਂ। ਇਹਨੂੰ ਬੜਾ ਪਿਆਰ ਆਪਣੇ ਕੇਸਾਂ ਨਾਲ, ਕਦੇ ਪਟਕਾ ਨਹੀਂ ਉਤਾਰਨ ਦਿੰਦਾ।
ਉਹ
ਰਾਤ ਨੂੰ ਜਦੋਂ ਇਹਨੇ ਪੈਣਾ, ਚਾਹੇ 12 ਵਜੇ ਹੋਣ ਜਾਂ 11, ਉਦੋਂ ਕਹਿੰਦਾ ਕਿ ਮੰਮਾ ਹੁਣ ਪਟਕਾ ਉਤਾਰਨਾ। ਸ਼ੁਰੂ ਤੋਂ ਹੀ ਬਸ ਬਾਰ-ਬਾਰ ਪਟਕਾ ਬਣਾਉਂਦਾ। ਜਦ ਤੱਕ ਇਹਨੂੰ ਪੂਰੀ ਮਤਲਬ ਸੈਟੀਸਫਾਈਡ ਨਹੀਂ ਨਾ ਹੁੰਦਾ ਕਿ ਮੇਰਾ ਪਟਕਾ ਅੱਛਾ ਨਹੀਂ ਬੰਨਿਆ, ਉਦੋਂ ਤੱਕ ਇਹਨੂੰ ਕੁਛ ਠੀਕ ਨਹੀਂ ਲੱਗਦਾ ਹੈਗਾ।
ਫਿਰ ਅੱਗੇ ਕੀ ਸੋਚਿਆ ਇਹਦੇ ਬਾਰੇ ਕਿ ਇਹਨੂੰ ਕਿਸ ਲਾਈਨ ਦੇ ਵਿੱਚ ਕਰਨਾ ਅੱਗੇ?
ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਕਿ ਇਹ ਪਰਮਾਤਮਾ ਨਾਲ ਜੁੜਿਆ ਰਹੇ, ਸਾਡੇ ਤੋਂ ਸਭ ਤੋਂ ਵੱਡਾ ਇਹੀ ਰੁਝਾਨ ਹੈ, ਕਿਉਂਕਿ ਜਿਹੜਾ ਇਹਦਾ ਸੁਪਨਾ ਹੈ ਉਹ ਡਾਕਟਰ ਬਣਨ ਦਾ ਹੈਗਾ।
ਜੀ।
ਪੜ੍ਹਾਈ ਵਿੱਚ ਵੀ ਕਾਫੀ ਅੱਛੇ ਨੰਬਰ ਲੈਂਦਾ, ਫਸਟ ਆਉਂਦਾ ਹੈ।
ਠੀਕ ਹੈ। ਔਰ ਜਨਮ ਦਿਨ ਤੇ ਫਿਰ ਇਹ ਗਿਫਟ ਕੀ ਮੰਗਦਾ ਤੁਹਾਡੇ ਤੋਂ?
ਜਨਮ ਦਿਨ ਤੇ ਬਸ ਜੋ ਪਰਮਾਤਮਾ ਨਾਲ ਰਿਲੇਟਡ ਚੀਜ਼ਾਂ, ਜਿਵੇਂ ਪੰਜ ਕਕਾਰ ਹੋਏ, ਉਹਨਾਂ ਵਿੱਚੋਂ ਮੰਗ ਲੈਂਦਾ ਏ। ਹੁਣ ਪਹਿਲੇ ਜਨਮ ਦਿਨ ਤੇ ਇਹਨੇ ਮੰਗੀ ਸੀ, ਇਹ ਕਹਿੰਦਾ ਮੰਮਾ ਦਸੇ ਗੁਰੂਆਂ ਦੀ ਮੈਨੂੰ ਫੋਟੋ ਚਾਹੀਦੀ ਆ, ਕਿ ਕੇਕ ਤੱਕ ਵੀ ਜਾਂ ਕੁਝ ਵੀ ਗਿਫਟ, ਕੋਈ ਟੁਆਇਜ਼ ਵੀ ਨਹੀਂ ਚਾਹੀਦਾ ਹੈਗਾ। ਉਹ ਤੋਂ ਬਾਅਦ ਹੁਣ ਇਹਨੇ ਕਿਹਾ ਸੀਗਾ ਆਪਣੀ ਨਾਨੀ ਨੂੰ ਕਿ ਮੈਨੂੰ ਬਾਣਾ ਚਾਹੀਦਾ ਹੈ।
ਜੀ।
ਕੁਛ ਨਾ ਕੁਛ ਇਹ ਮਤਲਬ ਪਰਮਾਤਮਾ ਨਾਲ ਰਿਲੇਟਡ ਚੀਜ਼ਾਂ ਮੰਗਦਾ ਹੈ, ਜੋ ਸ਼ਾਇਦ ਅਸੀਂ ਕਦੇ ਵੀ ਨਹੀਂ ਸੀ ਸੋਚੀਆਂ ਵੀ ਇੱਦਾਂ ਦੀਆਂ ਚੀਜ਼ਾਂ ਨੂੰ ਕਹੇਗਾ।
ਕਿਹੜੇ ਸਕੂਲ 'ਚ ਪੜ੍ਹਦਾ ਹੈ?
ਇਹ ਰਾਣਾ ਮੁੰਸ਼ੀ ਸਕੂਲ 'ਚ ਪੜ੍ਹਦਾ ਹੈ ਸਰਹੰਦ।
ਸਕੂਲ ਦੀ ਐਕਟੀਵਿਟੀਜ਼ 'ਚ ਵੀ ਭਾਗ ਲੈਂਦਾ, ਧਾਰਮਿਕ ਕੰਮਾਂ ਦੇ ਵਿੱਚ?
ਹਾਂਜੀ, ਜਦੋਂ ਕਰਵਾਉਂਦੇ ਨਾ ਧਾਰਮਿਕ ਹੁੰਦੀ ਹੈ ਤਾਂ ਫਿਰ ਇਹ ਜ਼ਰੂਰ ਉਹਨਾਂ ਵਿੱਚ ਪਾਰਟੀਸਪੇਟ ਕਰਦਾ ਹੈ।
ਸੋ ਇਹ ਸਨ ਫਤਿਹ ਸਿੰਘ ਦੀ ਮਾਤਾ ਅਤੇ ਫਤਿਹ ਸਿੰਘ। ਫਤਿਹਗੜ੍ਹ ਸਾਹਿਬ ਤੋਂ ਦੀਪਕ ਸੂਦ ਦੀ ਰਿਪੋਰਟ।